ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਨਾਲ ਕੀਤੇ ਵਾਅਦੇ ਮੁਤਾਬਿਕ ਅੱਜ ਅਸੀਂ ਆਪਣਾ ਪਹਿਲਾ ਐਪੀਸੋਡ ਲੈ ਕੇ ਆਏ ਹਾਂ। ਇਹ ਗੱਲ ਲਗਭਗ 1900 ਦੀ ਹੈ। ਪੰਜਾਬ ਦਾ ਜ਼ਿਲ੍ਹਾ ਸੰਗਰੂਰ। ਸੰਗਰੂਰ ਤੋਂ ਜਦੋਂ ਅਸੀਂ ਸੁਨਾਮ ਨੂੰ ਜਾਂਦੇ ਹਾਂ ਤਾਂ ਰਸਤੇ ਵਿੱਚ ਇੱਕ ਰੇਲਵੇ ਫਾਟਕ ਆਉਂਦਾ ਹੈ, ਜਿਹੜਾ ਕਿ ਉਪਲੀ ਪਿੰਡ ਦੇ ਰੇਲਵੇ ਫਾਟਕ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਫਾਟਕ ਲੱਗਾ ਹੋਇਆ ਹੈ ਕਿਉਂਕਿ ਇੱਕ ਟ੍ਰੇਨ ਆ ਰਹੀ ਹੈ ਅੰਮ੍ਰਿਤਸਰ ਸਾਈਡ ਤੋਂ, ਜਿਹੜੀ ਕਿ ਦਿੱਲੀ ਵੱਲ ਨੂੰ ਜਾਣਾ ਹੈ। ਉਹ ਟ੍ਰੇਨ ਦੇ ਸਟੇਸ਼ਨ ਤੇ ਇੱਕ ਆਦਮੀ ਖੜ੍ਹਾ ਹੈ, ਬੰਦਾ ਖੜ੍ਹਾ ਇੱਕ, ਜਿਹੜਾ ਇਸ ਟ੍ਰੇਨ ਨੂੰ ਹਰੀ ਝੰਡੀ ਦਿਖਾ ਰਿਹਾ। ਉਹ ਹੈ ਟਹਿਲ ਸਿੰਘ। ਟ੍ਰੇਨ ਆ ਰਹੀ ਹੈ, ਆਵਾਜ਼ਾਂ ਕਰਦੀ ਆ ਰਹੀ ਹੈ, ਚੀਕਾਂ ਮਾਰਦੀ ਆ ਰਹੀ ਹੈ। ਟ੍ਰੇਨ ਲਾਈਨ ਦੇ ਨੇੜੇ ਬਣੇ ਕੁਆਟਰਾਂ ਵਿੱਚੋਂ ਦੋ ਬੱਚੇ ਬਾਹਰ ਦੌੜ ਕੇ ਆਉਂਦੇ ਨੇ, ਭੱਜ ਕੇ ਆਉਂਦੇ ਨੇ, ਟ੍ਰੇਨ ਨੂੰ ਦੇਖਦੇ ਨੇ, ਐਕਸਾਈਟ ਹੁੰਦੇ ਨੇ, ਨੱਚਦੇ ਨੇ, ਚੀਕਾਂ ਮਾਰਦੇ ਨੇ। ਟ੍ਰੇਨ ਨੂੰ ਦੇਖਣ ਦੇ ਲਈ ਟ੍ਰੇਨ ਲਾਈਨ ਦੇ ਕੋਲ ਜਾ ਖੜ੍ਹਦੇ ਨੇ। ਟਹਿਲ ਸਿੰਘ ਰੋਕਦਾ ਉਹਨਾਂ ਨੂੰ, ਟੋਕਦਾ ਕਿ ਪੁੱਤ ਪਿੱਛੇ ਹੋ ਜਾਓ। ਟ੍ਰੇਨ ਜਦੋਂ ਲੰਘਦੀ ਹੈ ਤਾਂ ਉਹਦੇ ਨਾਲ ਆਉਂਦੀ ਹਵਾ ਧੱਕ ਮਾਰਦੀ ਹੈ। ਸਾਧੂ ਸਿੰਘ ਵੱਡਾ ਮੁੰਡਾ, ਉਹ ਥੋੜ੍ਹਾ ਪਿੱਛੇ ਹੋ ਕੇ ਖੜ੍ਹ ਜਾਂਦਾ ਹੈ। ਛੋਟਾ ਮੁੰਡਾ ਸ਼ੇਰ ਸਿੰਘ, ਜੋ ਵੱਡੇ ਤੋਂ 3 ਸਾਲ ਛੋਟਾ ਹੈ, ਉਹ ਆਪਣੇ ਬਾਪੂ ਕਨੀ ਵੇਖ ਕੇ ਹੱਸਦਾ ਹੈ, ਪਰ ਉਹ ਪਿੱਛੇ ਨਹੀਂ ਹਟਦਾ। ਸ਼ਾਇਦ ਉਹ ਦੱਸਣਾ ਚਾਹੁੰਦਾ ਹੈ ਕਿ ਮੈਨੂੰ ਡਰ ਨਹੀਂ ਹੈ। ਟ੍ਰੇਨ ਲੰਘ ਜਾਂਦੀ ਹੈ। ਟਹਿਲ ਸਿੰਘ ਆਪਣੇ ਦੋਨੇ ਬੱਚਿਆਂ ਨੂੰ ਲੈ ਕੇ ਕੁਆਟਰ ਅੰਦਰ ਚਲਾ ਜਾਂਦਾ ਹੈ। ਉਹਨਾਂ ਨੂੰ ਸਮਝਾਉਂਦਾ ਹੈ ਕਿ ਟ੍ਰੇਨ ਲਾਈਨ ਦੇ ਨੇੜੇ ਐਦਾਂ ਨਹੀਂ ਖੜੀਦਾ। ਤੇ ਸ਼ਾਮ ਦਾ ਸਮਾਂ, ਟਹਿਲ ਸਿੰਘ ਖਾਣਾ ਤਿਆਰ ਕਰਨ ਲੱਗ ਜਾਂਦਾ ਹੈ, ਰੋਟੀ ਬਣਾਉਣ ਲੱਗ ਜਾਂਦਾ ਹੈ, ਚਿੱਬੜਾਂ ਦੀ ਚਟਨੀ ਕੁੱਟ ਰਿਹਾ ਹੁੰਦਾ ਹੈ। ਵੱਡਾ ਬੇਟਾ ਸਾਧੂ ਸਿੰਘ, ਉਹ ਆਪਣੇ ਬਾਪੂ ਨੂੰ ਪੁੱਛਦਾ ਹੈ ਕਿ ਬਾਪੂ, ਜਦੋਂ ਟ੍ਰੇਨ ਲੰਘ ਰਹੀ ਸੀ ਤਾਂ ਟ੍ਰੇਨ ਦੇ ਸਭ ਤੋਂ ਲਾਸਟ ਡੱਬੇ ਦੇ ਵਿੱਚ ਇੱਕ ਬੰਦਾ ਖੜ੍ਹਾ ਸੀ, ਲਾਲ ਲਾਲ ਬੰਦਾ, ਉਹ ਕੌਣ ਸੀ? ਤਾਂ ਸ਼ੇਰ ਸਿੰਘ ਟੋਕਦਾ, ਛੋਟਾ ਬੇਟਾ, ਉਹ ਕਹਿੰਦਾ ਲਾਲ ਨਹੀਂ ਸੀ, ਉਹ ਚਿੱਟਾ ਚਿੱਟਾ ਸੀ। ਤਾਂ ਦੋਨਾਂ ਦੀਆਂ ਗੱਲਾਂ ਦਾ ਜਵਾਬ ਜਿਹੜਾ ਟਹਿਲ ਸਿੰਘ ਹੈ ਉਹ ਦਿੰਦਾ ਹੈ। ਉਹ ਕਹਿੰਦਾ ਕਿ ਪੁੱਤਰੋ, ਉਹ ਗੱਡੀ ਦਾ ਗਾਰਡ ਹੈ, ਉਹ ਅੰਗਰੇਜ਼ ਹੈ। ਅੰਗਰੇਜ਼ ਲਾਲ ਵੀ ਹੁੰਦੇ ਆ, ਅੰਗਰੇਜ਼ ਚਿੱਟੇ ਵੀ ਹੁੰਦੇ ਆ। ਤਾਂ ਜਿਹੜਾ ਛੋਟਾ ਬੇਟਾ ਸ਼ੇਰ ਸਿੰਘ ਥੋੜ੍ਹੀ ਟਿੱਚਰ ਕਰਦਾ ਹੈ ਕਿ ਬਾਪੂ, ਜਿਹੜਾ ਆਪਣੇ ਇੱਥੇ ਸਟੇਸ਼ਨ ਤੇ ਟ੍ਰੇਨ ਲਾਈਨ ਤੇ ਇੱਕ ਬਾਂਦਰ ਆਉਂਦਾ ਹੈ, ਉਹਦਾ ਵੀ ਕੁਝ ਹਿੱਸਾ ਲਾਲ ਹੁੰਦਾ ਹੈ, ਕੀ ਉਹ ਵੀ ਅੰਗਰੇਜ਼ ਹੈ? ਪਰ ਟਹਿਲ ਸਿੰਘ ਉਹਨੂੰ ਟੋਕਦਾ ਕਿ ਪੁੱਤ, ਐਦਾਂ ਨਹੀਂ ਬੋਲੀਦਾ, ਇਹ ਅੰਗਰੇਜ਼ ਨੇ, ਇਹ ਸਾਡੇ ਤੇ ਰਾਜ ਕਰਦੇ ਆ। ਜੇ ਇਹਨਾਂ ਨੂੰ ਪਤਾ ਲੱਗਦਾ ਵੀ ਇਹ ਸਾਡੇ ਖਿਲਾਫ ਬੋਲਦੇ ਨੇ ਭਾਰਤੀ ਲੋਕ, ਤਾਂ ਇਹ ਸਖਤੀ ਵਧਾ। ਟਹਿਲ ਸਿੰਘ ਖਾਣਾ ਤਿਆਰ ਕਰਨ ਤੋਂ ਬਾਅਦ ਆਪਣੇ ਦੋਵੇਂ ਪੁੱਤਰਾਂ ਨੂੰ ਕਹਿੰਦਾ ਹੈ ਕਿ ਤੁਸੀਂ ਹੱਥ ਧੋਵੋ, ਮੈਂ ਬੱਕਰੀਆਂ ਵੱਲ ਗੇੜਾ ਮਾਰ ਆਵਾਂ। ਕੁਆਟਰ ਦੇ ਨਾਲ ਹੀ ਇੱਕ ਆਰਜੀ ਬਲਗਣ ਬਣਾਈ ਹੁੰਦੀ ਹੈ, ਜਿਹਦੇ ਵਿੱਚ ਕੁਝ ਬੱਕਰੀਆਂ ਰੱਖੀਆਂ ਹੁੰਦੀਆਂ ਨੇ।
ਟਹਿਲ ਸਿੰਘ ਆਉਂਦਾ ਹੈ, ਦੋਵੇਂ ਪੁੱਤ ਮੰਜੇ ਤੇ ਬੈਠੇ ਨੇ। ਟਹਿਲ ਸਿੰਘ ਰੋਟੀ ਪਰੋਸਦਾ ਹੈ। ਚਿੱਬੜਾਂ ਦੀ ਚਟਨੀ ਨਾਲ ਰੋਟੀ ਦੇਖ ਕੇ ਛੋਟਾ ਪੁੱਤ ਸ਼ੇਰ ਸਿੰਘ ਬੁੱਲ ਕੱਢਣ ਲੱਗ ਜਾਂਦਾ ਹੈ। ਉਹ ਕਹਿੰਦਾ ਹੈ, ਬਾਪੂ, ਊਂ ਤਾਂ ਤੂੰ ਮੈਨੂੰ ਸ਼ੇਰ ਪੁੱਤ, ਸ਼ੇਰ ਪੁੱਤ ਕਹਿੰਦਾ ਰਹਿਣਾ, ਵੀ ਤੂੰ ਚਿੱਬੜਾਂ ਦੀ ਚਟਨੀ ਨਾਲ ਮੈਨੂੰ ਰੋਟੀ ਦਿੰਦਾ, ਕੀ ਜਿਹੜੇ ਸ਼ੇਰ ਹੁੰਦੇ ਆ ਉਹ ਚਿੱਬੜਾਂ ਦੀ ਚਟਨੀ ਨਾਲ ਰੋਟੀ ਖਾਂਦੇ ਆ? ਤਾਂ ਟਹਿਲ ਸਿੰਘ ਸੋਚੀਂ ਪੈ ਜਾਂਦਾ ਹੈ। ਉਹ ਸੋਚਦਾ ਹੈ ਕਿ ਜਦੋਂ ਤੁਹਾਡੀ ਮਾਂ ਹੁੰਦੀ ਸੀ, ਜਿਉਂਦੀ ਹੁੰਦੀ ਸੀ, ਉਦੋਂ ਮੈਂ ਵੀ ਘਰੇ ਸਬਜ਼ੀਆਂ ਲਾਉਂਦਾ ਸੀ, ਹਰ ਸਮੇਂ ਤਾਜ਼ੀਆਂ ਸਬਜ਼ੀਆਂ ਘਰ ਦੇ ਵਿੱਚ ਪਈਆਂ ਰਹਿੰਦੀਆਂ ਸੀ। ਜਦੋਂ ਦੀ ਤੁਹਾਡੀ ਮਾਂ ਸਾਡਾ ਸਾਥ ਛੱਡ ਕੇ ਗਈ ਹੈ, ਸਾਡੇ ਨਾਲ ਤਾਂ ਕੁਦਰਤ ਵੀ ਰੁੱਸ ਗਈ ਹੈ। ਤੇ ਉਹਦਾ ਹੌਂਕਾ ਨਿਕਲ ਜਾਂਦਾ ਹੈ। ਤੇ ਉਹ ਆਪਣੇ ਪੁੱਤ ਨੂੰ ਕਹਿੰਦਾ ਹੈ ਕਿ ਪੁੱਤ, ਅੱਜ ਆਪਾਂ ਇਸ ਚਟਨੀ ਨਾਲ ਰੋਟੀ ਖਾ ਰਹੇ ਹਾਂ, ਪਰ ਸਮਾਂ ਅਜਿਹਾ ਬਹੁਤ ਸਾਰੇ ਲੋਕਾਂ ਨੂੰ ਇਹ ਚਟਨੀ ਵੀ ਨਸੀਬ ਨਹੀਂ ਹੁੰਦੀ। ਤਾਂ ਦੋਨੇ ਪੁੱਤ ਰੋਟੀ ਖਾਂਦੇ ਨੇ ਤੇ ਟਹਿਲ ਸਿੰਘ ਵੀ ਰੋਟੀ ਖਾਂਦਾ ਹੈ। ਖਾਣਾ ਖਾ ਕੇ ਤਿੰਨੋਂ ਜਾਣੇ ਆਪਣੇ ਕੁਆਟਰ ਵਿੱਚ ਸੌਣ ਦੀ ਤਿਆਰੀ ਕਰਦੇ ਆ। ਟਹਿਲ ਸਿੰਘ ਦੀ ਅੱਖ ਖੁੱਲ੍ਹਦੀ ਹੈ, ਉਹ ਦੇਖਦਾ ਹੈ ਕਿ ਸਵੇਰਾ ਹੋਣ ਵਾਲਾ ਹੈ। ਉੱਠ ਕੇ ਖੇਤਾਂ ਵੱਲ ਚਲਿਆ ਜਾਂਦਾ ਹੈ। ਕੁਝ ਸਮੇਂ ਬਾਅਦ ਬੱਕਰੀਆਂ ਦੇ ਮਿਆਂਕਣ ਦੀ ਆਵਾਜ਼ ਆਉਂਦੀ ਹੈ। ਸ਼ੇਰ ਸਿੰਘ ਦੀ ਜਾਗ ਖੁੱਲ੍ਹ ਜਾਂਦੀ ਹੈ। ਉਹ ਦੇਖਦਾ ਹੈ ਕਿ ਬਾਪੂ ਹੈ ਨਹੀਂ ਕੁਆਟਰ 'ਚ। ਬੱਕਰੀਆਂ ਦੁਬਾਰਾ ਮਿਆਂਕਦੀਆਂ ਨੇ। ਸ਼ੇਰ ਸਿੰਘ ਉੱਠਦਾ ਹੈ, ਦੌੜ ਕੇ ਬੱਕਰੀਆਂ ਦੇ ਵਲਗਣ ਵਿੱਚ ਜਾ ਕੇ ਦੇਖਦਾ ਹੈ ਤਾਂ ਇੱਕ ਕੁੱਤੇ ਵਰਗਾ ਵੱਡਾ ਜਾਨਵਰ ਉਹਨਾਂ ਨੂੰ ਘੇਰੀ ਖੜ੍ਹਾ ਹੈ, ਸ਼ਿਕਾਰ ਬਣਾਉਣ ਦੀ ਤਾਕ ਵਿੱਚ ਖੜ੍ਹਾ ਹੈ। ਤਾਂ ਸ਼ੇਰ ਸਿੰਘ, ਜੋ ਕਿ ਬਾਅਦ ਦੇ ਵਿੱਚ ਊਧਮ ਸਿੰਘ ਕਹਾਇਆ, ਸ਼ੇਰ ਸਿੰਘ ਕੁਆਟਰ ਵਿੱਚ ਆਉਂਦਾ ਹੈ ਤੇ ਇੱਕ ਕੁਹਾੜੀ ਚੱਕ ਕੇ ਬੱਕਰੀਆਂ ਦੇ ਵਲਗਣ ਵੱਲ ਦੌੜ ਜਾਂਦਾ ਹੈ ਅਤੇ ਬੱਕਰੀਆਂ ਦੀ ਰਾਖੀ ਕਰਨ ਦੇ ਲਈ ਉਸ ਕੁੱਤੇ ਵਰਗੇ ਜਾਨਵਰ ਦੇ ਅੱਗੇ ਕੁਹਾੜੀ ਤਾਣ ਕੇ ਖੜ੍ਹ ਜਾਂਦਾ ਹੈ। ਥੋੜ੍ਹੀ ਦੇਰ ਤੱਕ ਬੱਕਰੀਆਂ ਹੋਰ ਮਿਆਂਕਦੀਆਂ ਨੇ ਤੇ ਟਹਿਲ ਸਿੰਘ ਆ ਰਿਹਾ ਹੈ ਤੇ ਉਹਨੂੰ ਪਤਾ ਲੱਗ ਜਾਂਦਾ ਹੈ ਕਿ ਇੱਕ ਬਘਿਆੜ ਵਲਗਣ ਦੇ ਲਾਗੇ ਖੜ੍ਹਾ ਹੈ ਸ਼ੇਰ ਸਿੰਘ ਦੇ ਸ਼ਿਕਾਰ ਕਰਨ ਦੇ ਲਈ, ਸ਼ੇਰ ਸਿੰਘ ਦਾ ਸ਼ਿਕਾਰ ਕਰਨ ਦੇ ਲਈ। ਪਰ ਸ਼ੇਰ ਸਿੰਘ ਕੁਹਾੜੀ ਤਾਣੀ ਖੜ੍ਹਾ ਹੈ। ਨਾਲ ਇੱਕ ਦੋ ਬੰਦੇ ਤੁਰੇ ਜਾਂਦੇ ਨੇ, ਰੌਲਾ ਪੈ ਜਾਂਦਾ ਹੈ। ਉਹ ਬਘਿਆੜ ਜਿਹੜਾ ਜਾਨਵਰ ਹੁੰਦਾ ਹੈ, ਉਹ ਦੌੜ ਜਾਂਦਾ ਹੈ ਅਤੇ ਛੋਟੇ ਬੇਟੇ ਨੂੰ ਟਹਿਲ ਸਿੰਘ ਆਪਣੀ ਕੁੱਛੜ ਵਿੱਚ ਲੈ ਲੈਂਦਾ ਹੈ। ਉਹ ਉਹਨੂੰ ਦੱਸਦਾ ਹੈ ਕਿ ਪੁੱਤ, ਜੇ ਤੇਰਾ ਇਹ ਸ਼ਿਕਾਰ ਕਰ ਲੈਂਦਾ, ਬਘਿਆੜ ਜਾਨਵਰ ਤੇਰਾ ਸ਼ਿਕਾਰ ਕਰ ਲੈਂਦਾ। ਤਾਂ ਸ਼ੇਰ ਸਿੰਘ ਉਹਨੂੰ ਜਵਾਬ ਦਿੰਦਾ ਹੈ, ਕਹਿੰਦਾ ਕਿ ਮੇਰੇ ਕੋਲ ਕੁਹਾੜੀ ਹੈਗੀ ਸੀ, ਮੈਂ ਕੁਹਾੜੀ ਵਾਹ ਦਿੰਦਾ।
ਤਾਂ ਉਹ ਆਪਣੇ ਪੁੱਤ ਨੂੰ ਹੌਸਲਾ ਦਿੰਦਾ ਹੋਇਆ ਕਿ ਤੂੰ ਮੇਰਾ ਸ਼ੇਰ ਪੁੱਤ ਹੈ, ਤੂੰ ਡਰਦਾ ਨਹੀਂ ਕਿਸੇ ਤੋਂ। ਉਹ ਕੁਆਟਰ ਵਿੱਚ ਲੈ ਆਉਂਦਾ ਹੈ। ਅੰਦਰੋਂ ਅੰਦਰੀ ਉਹ ਘਬਰਾਉਂਦਾ ਹੈ ਵੀ ਜੇ ਮੈਂ ਸ਼ੇਰ ਸਿੰਘ ਨੂੰ ਡਾਂਟਿਆ ਜਾਂ ਬੱਚਾ ਡਰ ਗਿਆ ਜਾਂ ਬੱਚੇ ਨੂੰ ਬੁਖਾਰ ਨਾ ਹੋ ਜੇ, ਪਰ ਉਹ ਹੌਸਲਾ ਦਿੰਦਾ ਹੈ। ਪਰ ਉਹਦੇ ਮਨ ਦੇ ਵਿੱਚ ਇੱਕ ਡਰ ਪੈਦਾ ਹੋ ਜਾਂਦਾ ਹੈ ਕਿ ਮਾਂ ਬਿਨਾਂ ਇਹ ਦੋਨੇ ਬੱਚਿਆਂ ਦਾ ਪਾਲਣ ਪੋਸ਼ਣ ਵੀ ਔਖਾ ਹੋ ਰਿਹਾ ਹੈ। ਲੱਕੜਾਂ ਲੈਣ ਜੰਗਲ ਵੱਲ ਵੀ ਜਾਣਾ ਪੈਂਦਾ ਹੈ, ਕੁਝ ਸੌਦਾ ਪੱਤਾ ਲੈਣ ਕਸਬੇ ਨੂੰ ਵੀ ਜਾਣਾ ਪੈਂਦਾ ਹੈ। ਬੱਚਿਆਂ ਨੂੰ ਛੱਡ ਕੇ ਵੀ ਨਹੀਂ ਜਾ ਸਕਦੇ, ਬੱਚਿਆਂ ਨੂੰ ਨਾਲ ਲੈ ਕੇ ਵੀ ਨਹੀਂ ਜਾ ਸਕਦੇ। ਫਿਰ ਉਹ ਆਪਣੇ ਮਨ ਦੇ ਵਿੱਚ ਇੱਕ ਫੈਸਲਾ ਕਰਦਾ ਹੈ। ਉਹ ਸੋਚਦਾ ਹੈ ਕਿ ਮੈਂ ਇਹ ਨੌਕਰੀ ਛੱਡ ਦਿਆਂਗਾ ਅਤੇ ਸੁਨਾਮ ਵਾਪਸ ਘਰ ਚਲਾ ਜਾਵਾਂਗਾ। ਤੇ ਕੁਝ ਸਮੇਂ ਬਾਅਦ ਉਹ ਇਹ ਫੈਸਲਾ ਕਰਨ ਲਈ ਤਿਆਰ ਹੋ ਜਾਂਦਾ ਹੈ ਅਤੇ ਆਪਣੇ ਦੋਵੇਂ ਬੱਚਿਆਂ ਨੂੰ ਲੈ ਕੇ ਨੌਕਰੀ ਛੱਡ ਕੇ ਸਾਧੂ ਸਿੰਘ ਨੂੰ ਅਤੇ ਛੋਟਾ ਪੁੱਤ ਸ਼ੇਰ ਸਿੰਘ ਨੂੰ ਲੈ ਕੇ ਸੁਨਾਮ ਚਲਿਆ ਜਾਂਦਾ ਹੈ।